ਤਾਂ ਅੱਜ ਅਸੀਂ ਇੱਥੇ ਪਹੁੰਚੇ ਹਾਂ ਝਮੇੜੀ ਪਿੰਡ 'ਚ, ਤੁਹਾਨੂੰ ਵੀ ਦਿਖਾਉਂਦੇ ਆ ਵੀਰ ਦੇ ਹਾਲਾਤ। ਤੁਸੀਂ ਵੀਡੀਓ ਵੀ ਦੇਖ ਹੀ ਰਹੇ ਹੋ, ਉੱਪਰ ਅਸੀਂ ਸ਼ਾਟ ਲਾਏ ਨੇ ਵੀ ਕਿਹੜੀ ਹਾਲਤ 'ਚ ਸੋਨੀ ਬੰਨਿਆ ਹੋਇਆ ਘਰੇ। ਘਰ ਦੇ ਵਿੱਚ ਅੱਜ ਇੱਕੀਵੀਂ ਸਦੀ 'ਚ ਆ, ਘਰ 'ਚ ਕੋਈ ਗੈਸ ਚੁੱਲ੍ਹਾ ਨਹੀਂ, ਮਾਂ ਵਿਚਾਰੀ ਚੁੱਲ੍ਹੇ ਤੇ ਰੋਟੀਆਂ ਪਾਥੀਆਂ ਪੱਥ ਪੱਥ ਕੇ ਲਾਉਂਦੀ ਆ। ਦੋ ਪੁੱਤ ਨੇ, ਦੋਨਾਂ ਦਾ ਵਿਆਹ ਨਹੀਂ ਹੋਇਆ ਤੇ ਇੱਕ ਬਜ਼ੁਰਗ ਮਾਂ ਵਾ ਘਰ 'ਚ। ਘਰ ਜ਼ਰੂਰ ਕੋਠੀ ਦੇ ਰੂਪ 'ਚ ਪਾਇਆ ਹੋਇਆ, ਪਰ ਘਰ ਦੇ ਵਿੱਚ ਇਹ ਬਜ਼ੁਰਗ ਮਾਂ ਤੇ ਇੱਕ ਮਾਂ ਦੇ ਦੋ ਪੁੱਤ ਨੇ। ਸਤਿ ਸ੍ਰੀ ਅਕਾਲ ਬਾਈ, ਕਿਵੇਂ ਆ ਸੋਨੀ? ਫੇਰ ਤੂੰ ਸੰਗਲ ਨਾਲ ਬਣਾਈ ਫਿਰਦਾ ਯਾਰ ਆਪਦੇ ਆਪ ਨੂੰ।
ਮੈਂ ਉਹ ਕੋਠੇ ਤੇ ਪਿਆ ਤਾ, ਉਹਨੇ ਮਾਰਦੀ ਹੈ।
ਨਹੀਂ ਯਾਰ ਸੋਨੀ ਵੀਰੇ, ਯਾਰ ਗਰੇਵਾਲਾ, ਆ ਤਾਂ ਗਲਤ ਗੱਲ ਆ।
ਉਹਨੇ ਜਾਂਦਾ
ਸਤਿ ਸ੍ਰੀ ਅਕਾਲ ਪਹਿਲਾਂ ਤਾਂ ਬਾਈ।
ਵਾਹ।
ਤੂੰ ਬਾਈ ਸਾਡੇ ਨਾਲ ਵਧੀਆ ਠੀਕ ਸੀ, ਸੇਵਾ ਕਰਾਉਂਦਾ ਸੀ ਉੱਥੇ ਤਾਂ ਯਾਰ।
ਹਾਂ,
ਮੈਂ ਸੰਗਲ ਸੰਗਲ ਦੁਬਾਰਾ ਲਾਉਣ ਦਾ ਕੀ ਕਾਰਨ ਰਿਹਾ ਵੀਰੇ?
ਉਹ ਰਾਜੇ, ਮੈਂ ਕਹਿੰਦੀ ਆ ਵੀ ਸੰਗਲ ਲਾਇਆ ਹੋਵੇ, ਸਾਨੂੰ
ਆਪਾਂ ਚੱਕੀ ਫਿਰਦੇ ਸਾਡੇ
ਉਰੇ ਆ ਵੀਰੇ, ਕੌਣ ਆ? ਇਹ ਮਾਰਦਾ ਸੀ?
ਜੱਟ ਦੀ ਜੱਗਿਆ ਹੀ ਕੰਮ ਨੇ ਆ ਮਾਰਾ।
ਇਹ ਮਾਰੇ ਕੋਈ ਠੋਕਰਾਂ ਮਾਰੀਆਂ ਨੇ। ਫਿਰ ਅਸੀਂ ਲਿੱਤਰਾ ਤੋਂ ਲਿਆਂਦੇ ਆਪਦੇ
ਸਾਨੂੰ ਮਾਰਨ ਆਉਂਦਾ, ਅੱਠ ਦਿਨ ਕੋਠੇ ਤੇ
ਐਵੇਂ
ਪ੍ਰਾਹੁਣਾ ਲਿਆਂਦਾ ਤਾਂ
ਪਿਆ ਰਿਹਾ।
ਮਾਰਿਆ
ਇਹਨੂੰ ਕੋਠੇ ਤੋਂ ਲਿਆ ਆ। ਉਹ ਉੱਥੇ ਮੈਂ ਤਾਂ
ਆਰੇ ਸੋਨਾ ਆਪਾਂ
ਇਹ ਇਹ ਤੁਹਾਨੂੰ ਮਾਰਦਾ ਸੀ?
ਹੋਰ ਸੱਬਲ ਲੈ ਕੇ ਪੈ ਗਿਆ ਭੱਜ ਕੇ ਸਾਡੇ।
ਐਵੇਂ ਮਾਰਾ।
ਮੈਂ ਤਾਂ ਕੰਧ ਟੱਪ ਗਈ, ਆ ਮੁੰਡੇ ਨੂੰ ਲੈ- ਲੈ ਕੇ ਆਇਆ ਸੱਦ ਕੇ।
ਮੈਂ ਤਾਂ ਇਹ ਚਾਹ ਪੀ ਗਿਆ, ਗਲਾ ਲੈ ਕੇ ਗਿਆ।
ਸੋਨੀ, ਇੱਕ ਮਿੰਟ।
ਆ ਮੁੰਡੇ ਨੂੰ ਤੜਕੇ ਸੱਦ ਕੇ ਲੈ ਕੇ ਆਇਆ ਕੰਧ ਟੱਪ ਕੇ,
ਐਵੇਂ ਪੰਦਰਾਂ ਸੌ ਰੁਪਇਆ ਦਿੱਤਾ ਇਹਨੂੰ ਹੁਣੀ।
ਸੋਨੀ, ਚੁੱਪ ਕਰ ਦੇ, ਚੁੱਪ।
ਤੂੰ ਸਾਡੇ ਘਰੇ ਕੁੜੀ ਦਿਖਾਉਣ ਆਈ ਐ, ਤੂੰ ਜਾਣਦੀ ਐ?
ਕੰਧ ਟੱਪ ਕੇ ਲੈ ਸਾਡਾ।
ਸੋਨੀ,
ਨਹੀਂ ਜੀ, ਵਿਆਹ ਦਾ ਦਸ ਹਜ਼ਾਰ ਰੁਪਇਆ ਦਿੱਤਾ, ਰੋਬ ਝਾੜ ਦੇ।
ਕੋਈ ਗੱਲ ਨਹੀਂ ਸੋਨੀ, ਕੋਈ ਗੱਲ ਨਹੀਂ, ਆਪਣਾ ਰੱਖ ਰੱਖ ਦੇ।
ਇਹਦਾ ਲੱਕੜ ਆਇਆ ਲੈ ਆ ਸਾਕੋ ਲਿਖਿਆ ਦੀਦਾ ਨਹੀਂ ਐ।
ਹਾਂ, ਉਹ ਆ ਸਾਰਾ ਕੁਝ ਤਾਂ ਲਿਖਿਆ ਪਿਆ ਸੋਨੀ ਨੇ। ਕੋਈ ਨਾ ਮਾਂ, ਮੇਰੀ ਮਾਂ, ਦੇਖੋ ਬੇਨ, ਕੋਈ ਗੱਲ ਨਹੀਂ, ਕੋਈ ਨਾ ਕੋਈ।
ਐਵੇਂ ਜਾਣਦੀ ਤੇਰੇ ਦੰਦ ਪਵਾ ਕੇ ਦਿੱਤੇ ਆ, ਰੋਬ ਝਾੜਦੀ ਏ, ਕੱਲਾ ਸਾਂਭਦਾ ਐ।
ਦੇਖ ਵੀਰੇ,
ਮੈਂ ਉੱਥੇ ਰਹਿ ਕੇ ਆਇਆ। ਆ ਧੋਣ ਵਾਲੀ ਪਈ ਐ ਦੰਦ
ਜਦੋਂ ਇਹਨੂੰ ਬੰਨਿਆ
ਹਾਂਜੀ
ਹਾਂਜੀ,
ਸੰਗਲ ਨਾਲ, ਕਿੰਨਾ ਟਾਈਮ ਪਹਿਲਾਂ ਬੰਨਿਆ?
ਹਾਂਜੀ।
ਲੈਣਾ ਹੈ ਦੇਣਾ ਨਹੀਂ ਆਕੜ ਤੋਂ ਹੁੰਦੇ ਐ।
ਅਸੀਂ ਪੰਜ ਵਜੇ ਗਏ ਤਾਂ ਗਏ ਸੀ। ਨੌਵੇਂ ਨੌਵੇਂ ਚ ਲਿਆਂਦਾ ਸੀ ਨਾ ਆਪਾਂ।
ਮੇਰਾ ਨਾਮ ਨਹੀਂ ਹੈ
ਹਾਂ ਬਸ ਉਹ ਤੋਂ
ਤੁਸੀਂ ਸੱਤਵੇਂ ਮਹੀਨੇ ਚ ਲਿਆਈ ਸਾਡੇ ਕੋਲੋਂ
ਨਹੀਂ
ਮਹੀਨੇ ਵੀਹ
ਵੀਹ ਸੌ ਚੌਵੀ ਚ।
ਕੋਟ ਪਾੜ
ਦਿਨਾਂ ਦੀ ਗੋਲੀ ਦਿੱਤੀ ਸੀ ਤੁਸੀਂ,
ਹੂੰ
ਦੁਕਾਨ ਨੂੰ ਟੁੱਟ ਗਿਆ।
ਤੀਹ ਦਿਨਾਂ ਤੋਂ ਅਸੀਂ ਫੇਰ ਗਏ ਦਵਾਈ ਲੈਣ, ਉਹਨੇ ਦਿੱਤੀ ਨਹੀਂ ਤੁਸੀਂ।
ਲੈਣਾ ਦੇਣਾ ਮੋਹ
ਨਹੀਂ, ਇਹਨੂੰ ਨਾਲ ਲੈ
ਇਹ
ਨਾ ਕਹਦੀ।
ਕੇ ਜਾਣਾ ਸੀ।
ਗਿਆ ਹੀ ਨਹੀਂ ਸਾਡੇ ਨਾਲ, ਕੋਠੇ ਤੇ ਚੜ੍ਹ ਕੇ ਛੱਪੜ ਲੈ ਕੇ।
ਕੰਨ ਦਾ ਮੂੰਹ ਬਣ ਗਿਆ।
ਫੇਰ ਕੋਠੇ ਤੇ ਇਹਨੂੰ ਲਾਉਣ ਗਏ ਆ ਸਾਡੇ ਮਾਰਦਾ ਇੱਟਾਂ।
ਲੈ ਉਹ ਨਾ ਕਰੇ, ਰੋਬ ਝਾੜਦਾ ਹੈ।
ਜਦੋਂ ਆਪਾਂ ਬੰਨ ਸਕਦੇ ਆ, ਦਵਾਈ ਵੀ ਤਾਂ ਦਵਾਈ ਸਕਦੇ ਸੀ।
ਰਹਿਣਾ ਤਾਂ ਇੱਥੇ ਆ ਸਾਰੇ ਜਾਨਵਰ ਵੇਚਦੇ ਆ ਰੁਪਈਆ ਦਿੱਤਾ ਵਾ
ਜਿੱਦਣ ਤੁਸੀਂ ਇਹਨੂੰ ਬੰਨਿਆ ਰਿਸ਼ਤੇਦਾਰਾਂ ਨੂੰ ਸੱਦ ਕੇ, ਉਦਣ ਬੰਨ ਕੇ ਤੁਸੀਂ ਸਾਡੇ ਕੋਲ ਲੈ
ਹਾਂਜੀ,
ਲੈ ਗਿਆ ਮੇਰ ਨੂੰ ਕੇਸ ਨੂੰ ਵੀ ਇਹ ਵੀ
ਆਉਂਦੇ। ਯਾਰ ਬਾਈ, ਬੰਨਿਆ ਵੀ ਤਾਂ ਹੈਗਾ ਹੀ ਸੀ।
ਹਾਂ, ਮੈਂ ਕਿਹਾ ਸੀ, ਮੈਂ ਕਿਹਾ ਚੱਲ ਕੋਈ ਨਹੀਂ, ਉੱਥੇ ਛੱਡਿਓ ਲਿਆ।
ਆ ਐਫ ਆਈ ਆਰ ਲੜਦੀ, ਇੱਥੇ ਕੈਂਪ ਲੱਗਣਾ।
ਸੋਨੀ ਵੀਰੇ, ਬੋਲਣਾ ਨਹੀਂ ਆਪਾਂ, ਕੋਈ ਨਾ, ਕੋਈ ਕੋਈ ਨਾ।
ਰੋਬ ਝਾੜਦੇ ਆ ਸਾਰੇ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਬੋਲ ਪਾਠ ਕਰ।
ਹਾਂ, ਨਹੀਂ ਆ ਐਲਦਾ ਕੁੱਕ ਨਹੀਂ ਜਾਂਦਾ, ਰੋਬ ਝਾੜਦੇ ਆ ਸਾਰੇ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
ਆ ਬਾਬੇ ਖੜੇ ਆ ਸਾਹਮਣੇ, ਕਭੀ ਕੁਝ ਨਹੀਂ ਕਹਾ ਮੈंने। ਆ ਪੌੜ ਆ ਨੌਦੇ ਤੋਵੇ ਰੋਬ ਝਾੜਦੇ ਆ।
ਵਾਹਿਗੁਰੂ ਮਿਹਰ ਕਰਨ ਸੱਚੇ ਪਾਤਸ਼ਾਹ।
ਆ ਕੱਪੜਾ ਕੱਲਾ ਲੈ ਕੇ ਆਂਦਾ
ਵੀਰਾ ਇੱਕ ਸਾਲ ਤੇ ਦੋ ਮਹੀਨੇ ਸਾਡੇ ਕੋਲ ਰਿਹਾ ਸੀ ਲਗਭਗ।
ਲੈ ਲੈ ਮੋੜਾ
ਇੰਨਾ ਸੋਹਣਾ ਜੂੜਾ ਸੀਗਾ, ਹਰ ਰੋਜ਼ ਕੇਸ ਵਾਹੁੰਦਾ ਸੀ, ਹਰ ਰੋਜ਼ ਨਹਾਉਂਦਾ ਸੀ ਆਪ।
ਆ ਜਟਾ ਬੜੀਆ ਵੇਚ ਆਈ ਚਲਾ ਗਿਆ।
ਔਰ ਰੋਟੀ ਪਾਣੀ ਆਪ ਖਾਂਦਾ ਸੀ, ਪਰ ਪਹਿਲਾਂ ਦੂਜਿਆਂ ਨੂੰ ਵੀ ਛਕਾਉਂਦਾ, ਨਾਲ ਵਰਤਾਉਂਦਾ ਸੀ ਸਾਡੇ।
ਲੈਣੇ ਦੇ ਦੇ ਜਾਲਿਆ ਦੇ ਸਿੱਧਾ ਖੜਾ ਤੋ ਕੁੱਲਾ ਲੈ ਗਿਆ।
ਮਤਲਬ ਇੱਥੇ ਸਾਡੀ ਇੱਕ ਬੇਨਤੀ ਆ ਵੀ ਦੇਖੋ, ਇੱਕ ਸੁਸਾਇਟੀ, ਕੋਈ ਸੰਸਥਾ ਜਾਂ ਕੋਈ ਸਪੋਰਟ ਤੁਹਾਨੂੰ ਕਰ ਰਿਹਾ ਕੋਈ, ਫਿਰ ਉਸ ਤੋਂ ਅੱਗੇ ਤਾਂ ਰਿਸ਼ਤੇਦਾਰਾਂ ਨੇ ਬਾਂਹ ਫੜਨੀ ਹੈ ਨਾ।
ਹਾਂ, ਆ ਨਾਮ ਹੈ ਉਸਕਾ। ਉਹ ਇਹ ਬਾਬੇ ਨੇ ਇਹ
ਹੁਣ ਇਹ ਬਰਾਬਰ ਦਾ ਹੋ ਗਿਆ ਸੀ ਭਰਾ, ਹੁਣ ਇਹ ਤਾਂ ਬਾਈ ਸਿੱਧਾ ਵਿਚਾਰਾ ਆਪ, ਇਹਨੂੰ ਅਸੀਂ ਕਿਹਾ ਵੀ ਸੀ ਵੀ ਨਾ ਲੈ ਕੇ ਜਾ, ਪਰ ਇਹ ਉਦੋਂ ਕਹਿੰਦਾ ਵੀ ਨਹੀਂ ਹੁਣ ਠੀਕ ਆ, ਮੈਂ ਲੈ ਕੇ ਜਾਣਾ।
ਐਵੇਂ ਸੂਈ ਮਾਰਦੀ ਹੈ ਮੇਰਾ ਥੋੜੀ ਰਹਿੰਦਾ ਐਰੀ ਡਾਟੀ ਤੇ ਚੌਦਾਂ ਲੱਖ ਹੋਰ ਨਾ ਦੇ ਕੋਈ ਜਾਂਦਾ ਹੀ ਚੌਦਾਂ ਪੈਸੇ
ਤੈਨੂੰ ਰੋਕਿਆ ਸੀ ਨਾ ਮੈਂ, ਇਹਨੂੰ ਬਾਈ ਨੂੰ ਮੈਂ ਬਹੁਤ ਸਮਝਾਇਆ,
ਅਸੀਂ ਬਾਈ ਜੀ ਕਹਿੰਦਾ ਮੈਨੂੰ ਤਾਂ
ਲਾ ਕੇ ਲੈ।
ਮਾਤਾ ਨੂੰ ਵੀ ਕਿਹਾ
ਆਹੋ ਨਾ ਮੇਰੇ ਕਾ ਉਹ
ਲੈ ਕੇ ਲੈ ਕੇ ਚੱਲੋ,
ਵੀ ਨਾ ਲੈ ਕੇ ਜਾਓ,
ਕਹਿੰਦਾ ਲੈਣੀ ਆ ਕੁੜੀ ਦਾ ਪੈਂਦੀ ਆ ਰੋਬ ਝਾੜਦੀ
ਹੁਣ ਨਹੀਂ ਲੈ ਕੇ ਆਉਣਾ।
ਵੀ ਜੇ ਇਹ ਮਸਾਂ ਠੀਕ ਹੋਇਆ ਦੁਬਾਰਾ ਫੇਰ ਉਵੇਂ ਨਾ ਕਰ ਦਿਓ।
ਐ ਤੇ ਯਾਰ ਦੀ ਆਈ ਕੋਲ ਬਲੈਕਣ
ਹਾਂ,
ਇਹ ਕਹਿੰਦੇ ਸੀਗੇ ਨਹੀਂ ਜੀ, ਅਸੀਂ ਹੁਣ ਧਿਆਨ ਰੱਖਾਂਗੇ ਪੂਰਾ।
ਦੀ ਇਹਨੇ ਮਾਰਾ ਤੇਰੇ ਇਹਨੇ ਮਾਰਾ ਇਹਨੇ ਮਾਰਾ
ਬਹੁਤ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਸਾਨੂੰ ਪਤਾ ਇਦਾਂ ਦੇ ਕੇਸਾਂ 'ਚ ਦੁਬਾਰਾ ਫੇਰ ਉਦਾਂ ਦੇ ਹਾਲਾਤ ਬਣ ਜਾਂਦੇ ਆ, ਵੀ ਤੁਸੀਂ ਰੁਕ ਜਾਓ ਹੋਰ ਛੇ ਮਹੀਨੇ ਸਾਲ, ਵੀ ਇਹਦਾ ਦਵਾਈ ਦਾ ਕੋਰਸ ਪੂਰਾ ਹੋ ਜਾਣ ਦਿਓ।
ਐਵੇਂ ਸਾਲੇ ਰੋਬ ਝਾੜਦੇ ਇੱਥੇ ਆ ਤਾਂ ਬੱਟੂ ਫੜ ਕੇ ਸਾਲੇ ਨੂੰ
ਪਰ ਇਹ ਉਸ ਟਾਈਮ ਮੰਨੇ ਨਹੀਂ, ਕਹਿੰਦੇ ਅਸੀਂ ਲੈ ਕੇ ਹੀ ਜਾਣਾ।
ਕੰਟਰ ਦੇ ਲੈ
ਇਹ ਤਾਂ ਬਾਈ ਸਾਡੇ ਨਾਲ ਗੁੱਸੇ ਹੀ ਹੋਣ ਲੱਗ ਗਿਆ ਸੀ ਉੱਥੇ।
ਨਹੀਂ ਠੀਕ ਠੀਕ
ਤਾਂ
ਚਲੋ ਕੋਈ ਨਾ, ਹੁਣ ਗਲਤੀ ਹੋ ਗਈ,
ਹੋ ਗਿਆ ਸੀ।
ਨਹੀਂ ਯਾਰ,
ਪਰ ਚਲੋ ਮਾਂ, ਗਲਤੀ ਵਾਲੀ
ਠੀਕ ਆ।
ਭੈਣ ਦੇ ਯਾਰ ਜਮਾ ਖੜਾ
ਤਾਂ ਕੋਈ ਗੱਲ ਹੀ ਨਹੀਂ,
ਹਾਂ, ਨਹੀਂ ਬਾਈ
ਰੋਬ ਝਾੜਦਾ
ਕੋਈ ਗਲਤੀ ਵਾਲੀ
ਜੀ, ਗਲਤੀ ਹੋ ਗਈ।
ਤੇ ਮਨ ਦਾ ਕੋਲ ਫੜਦਾ ਆਇਆ ਭੈਣ ਦਾ ਯਾਰ, ਪਾਣੀ ਨਾਲ ਲੈ
ਕੋਈ ਮਾਂ ਐ ਨਾ ਕਹਿ, ਐ ਨਾ ਕਹਿ, ਗਲਤੀ ਵਾਲੀ ਕੋਈ ਗੱਲ ਨਹੀਂ ਮਾਂ। ਪਰ ਕੱਲੀ ਗੱਲ ਸੋਨੀ ਦੀ ਨਹੀਂ, ਹੋਰ ਵੀ ਕਈ ਕੇਸਾਂ 'ਚ ਇਦਾਂ ਹੁੰਦਾ।
ਐ ਝਾੜਾ ਭੈਣ ਦਾ। ਮੁਸੀਬਤ ਤੁਹਾਨੂੰ ਅੱਜ ਤੱਕ ਨਹੀਂ ਮਿਲੀ
ਔਖਾ ਬਹੁਤ ਸਾਨੂੰ ਕਰਦਾ ਇਹ।
ਦੁਬਾਰਾ ਫੇਰ ਘਰੇ ਜਾ ਕੇ ਲੋਕ ਉਸ ਤਰੀਕੇ ਨਾਲ ਦੁਬਾਰਾ ਕੇਅਰ ਨਹੀਂ ਕਰਦੇ, ਫਿਰ ਬੰਨ ਲੈਂਦੇ ਨੇ।
ਤੈਨੂੰ ਪਤਾ ਬਲੈਕਣ ਨੂੰ ਨਾ ਰੋਟੀ ਦਿੰਦੀ ਹੈ ਨਾ ਦਾਲ ਆਂਦੀ ਤੇਰੇ ਕੋਲ, ਖੱਟਾ ਪਿਆ ਭੈਣ ਜੀ ਰੋਬ ਝਾੜਦੀ
ਤਾਂ ਛੇ ਫੁੱਟ ਗੱਭਰੂ ਆ, ਐਡਾ ਕੱਦ ਕਾਠ ਆ, ਬਲਵੀਰ ਸਿੰਘ ਸੋਨੂ ਸਰਪੰਚ ਦਾ ਪੁੱਤ ਆ, ਇਸ ਪਿੰਡ ਦਾ ਸਰਪੰਚ।
ਸੀਲ ਲਾਉਂਦੇ ਆ। ਹਾਂ, ਇਹ ਨਹੀਂ ਜੀ, ਪਹਿਲੀ ਵਾਰ ਵਾਲਾ ਐਵੇਂ ਵਾਲਾ ਗਵਰਨਮੈਂਟ ਪੈਸੇ ਦੇ ਯਾਰ, ਐਨੇ ਦੇ ਦੀ ਦੋ ਦਿਨ ਪਿਆ
ਇਹਦੇ ਪਿਤਾ ਜੀ ਦਾ ਕੀ ਨਾਂ ਸੀ ਜੀ? ਚਰਨ ਸਿੰਘ। ਇਸ ਮਾਂ ਦੇ ਘਰੇ ਤਿੰਨ ਪੁੱਤ ਤੇ ਇੱਕ ਧੀ ਨੇ ਜਨਮ ਲਿਆ ਸੀ। ਜਦੋਂ ਤਿੰਨ ਪੁੱਤ ਸ਼ੇਰਾਂ ਵਰਗੇ, ਛੇ ਛੇ ਫੁੱਟੇ, ਪਰ ਅੱਜ ਕੱਖੋਂ ਹੌਲੀ ਹੋਈ ਬੈਠੀ ਹੈ ਮਾਂ।
ਪੂਰੇ ਪਾ ਨਹੀਂ ਨਹੀਂ, ਮੈਂ ਤੇਰੇ ਕੋ ਜਾਣਦਾ ਤੂੰ ਉੱਥੇ ਆਵੇ ਕੌਣ ਗਿਆ ਤਾਲ
ਦੋ ਪੁੱਤ ਜਿਹੜੇ ਆਹ ਹਾਲਤ ਦੇ ਵਿੱਚ ਆ, ਵੀਰੇ ਦਾ ਵੀ ਨਹੀਂ ਵਿਆਹ ਹੋਇਆ, ਇਹਦਾ ਵੀ ਵੀਰੇ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ।
ਬੋਲ ਆ ਮਾਤਾ ਉਹਨੇ ਕਹਾ था हाँ वो वाले
ਤੇ ਜਿਹੜਾ ਪਾਲਿਆ, ਪੜ੍ਹਾਇਆ ਲਿਖਾਇਆ, ਜਿਹਨੂੰ ਵਿਆਹਿਆ ਵੀ ਆ, ਉਹ ਆਪਦਾ ਅੱਡ ਵੱਡ ਹੋ ਕੇ ਸਾਈਡ ਤੇ ਹੋ ਗਿਆ।
वो मैंने हाँ ऊँट बनते हैं ये खाता वो नहीं रुकने वाली दिन आंदे कौन का राड़ी
ਉਹ ਕਦੇ ਨਹੀਂ ਆਉਂਦਾ ਮਾਂ। ਉਹ ਕਿੱਥੇ ਰਹਿੰਦਾ? ਇਸੇ ਪਿੰਡ 'ਚ ਹੀ ਰਹਿੰਦਾ।
ਉਹ ਤੇਰੇ ਨਾਲ ਹੀ ਸਾਰੇ ਪੈਸੇ ਲੈ ਕੇ ਕੱਢ ਕੇ ਹੁਣ।
ਹਾਂ ਜੀ, ਸਾਡੇ।
दो है ये नहीं
ਇਹ ਹੁਣ ਇੱਕ ਮੱਝ ਰੱਖੀ ਹੈ, ਇਹਦਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹੋ ਤੁਸੀਂ?
ठीक है
ਹਾਂਜੀ
ਹਾਂ, ਮੱਝ ਹੀ ਆ।
ਲਾਹੌਰ ਆਇਆ ਜੀ, ਉਹਨੂੰ ਬਾ ਕੱਟੇ ਨੂੰ ਤਾਂ ਪਿਆ ਨਹੀਂ ਰੋਟੀ
ਮਤਲਬ ਜਿੱਦਣ ਆ ਤਿੰਨ ਮੈਂਬਰ ਖੜਿਆ ਘਰ 'ਚ, ਗੱਲ ਕੌੜੀ ਲੱਗੂਗੀ ਅੱਜ।
ਹਾਂਜੀ ਹਾਂ,
ਪਾ ਦੀ ਲੱਗਾ
ਜਿੱਦਣ ਇਹ ਤਿੰਨੇ ਪੂਰੇ ਹੋ ਗਏ ਆ, ਘਰ ਦਾ ਮਾਲਕ ਵੀ ਆ ਜਾਊਗਾ ਕੋਈ ਨਾ ਕੋਈ ਬਣ ਕੇ, ਵਾਰਸ ਬਣ ਜਾਣਗੇ।
ਮਿਲ ਗਈ ਜੀ। ਚੰਦਰ ਕਾ ਹੈ, ਚੰਦਰ ਕਾ ਕਿਆ ਹੈ
ਤੇ ਜਿਹੜੀ ਇਹਨਾਂ ਦੀ ਕੋਈ ਮਾੜੀ ਮੋਟੀ ਕਨਾਲ ਦੋ ਕਨਾਲਾਂ ਪਈ ਆ, ਉਹਦੇ ਵੀ ਵਾਰਸ ਬਣ ਜਾਣਗੇ।
ਐਨੇ ਦੇ ਪਾਸੇ ਗੱਲ ਕਰ ਆ ਬੰਦਰ ਹੈ।
ਪਰ ਜਿਉਂਦਿਆਂ ਦਾ ਵਾਰਸ ਕੋਈ ਨਹੀਂ ਬਣਦਾ, ਮਰਿਆਂ ਦੇ ਵਾਰਸ ਬੜੇ ਨੇ।
ਆਟਾ ਫੇਂਕ ਅੰਦਰ
ਅੱਜ ਲੋੜ ਆ ਇਹਨਾਂ ਭਰਾਵਾਂ ਨੂੰ। ਜੇ ਸੋਨੀ ਵੀਰਾ ਉਦੋਂ ਠੀਕ ਹੋ ਗਿਆ ਸੀ ਜਮਾਂ, ਸਾਡੇ ਕੋਲ ਰਹਿ ਕੇ ਜਦੋਂ ਇਹ ਠੀਕ
मेरे को मालूम है।
ਹਾਂ ਜਮਾ।
ਹੋ ਸਕਦਾ, ਫਿਰ ਇਹਨਾਂ ਦਾ ਕੋਈ ਰਿਸ਼ਤੇਦਾਰ ਕਿਉਂ ਨਹੀਂ ਬਾਂਹ ਫੜੀ ਕਿਸੇ ਨੇ?
नहीं, मैं पकाल करते थे ये भाई कला
ਕੋਈ ਆਪਣੇ ਕੋਲੇ ਮਾਮੇ ਭੂਆ ਦਾ ਪੁੱਤ ਹੀ ਆਪਦੇ ਕੋਲੇ ਰੱਖ ਲੈਂਦਾ ਵੀ ਚੱਲ ਸੋਨੀ ਹੁਣ ਤੂੰ ਠੀਕ ਆ, ਅਸੀਂ ਤੈਨੂੰ ਦਵਾਈ ਵੀ ਦਵਾਵਾਂਗੇ।
ये तेरे बाप क्या
ਕੋਈ ਨਹੀਂ ਬਾਈ ਜੀ, ਕਿਸੇ ਦਾ ਸੋਚੋ ਨਾ,
ਕਿਉਂਕਿ ਇੱਥੇ ਤਾਂ
अल्लाह ले
ਤੈਨੂੰ ਮੈਂ ਦੱਸਾਂ।
ਇਹ ਤਾਂ ਭਗਤ ਨੇ ਦੋਨੇ, ਇਹਨਾਂ ਤੋਂ ਵਿਚਾਰਿਆਂ ਤੋਂ ਕੀ ਹੋਣਾ ਸੀ।
कौन होता है मैं तो तेरा है कि बिजली काट रहे वाला चक्का जाम कर दूंगा।
ਹੁਣ ਜਿਹੜੇ ਰਿਸ਼ਤੇਦਾਰ ਸੰਗਲ ਨਾਲ ਬਣਾ ਕੇ ਗਏ ਆ ਕੇ, ਬੰਨਣ ਦੀ ਬਜਾਏ ਸਾਡੇ ਕੋਲ ਲੈ ਆਉਂਦੇ,
ये मोबाइल दी वो देख ले, मोबाइल दी बंदे देखा यार साडी मैं किसी बात नहीं करता।
ਉਹ ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ।
बैलेंस ले आए हाल हो गया बहुत है मोबाइल ये पटरी चक दे। अरे साहब भेज दूं
ਦੇਖੋ ਕਿੱਡਾ ਗੱਭਰੂ ਪੁੱਤ ਘਰ 'ਚ ਬੰਨਿਆ, ਕਿੱਡੀ ਕੋਠੀ ਉਜਾੜ ਬਣੀ ਪਈ ਆ,
रोज झाड़ चाकू लिखा हुआ है देख ले। पहला पानी भी कर दी मैं लेकिन रोज झाड़ दी।
ਕਿੱਡਾ ਘਰ-ਬਾਰ ਬਣਿਆ ਹੋਇਆ, ਮਹਿੰਗੀਆਂ ਇੱਥੇ ਜ਼ਮੀਨਾਂ ਜਾਇਦਾਦਾਂ, ਪਰ ਦੋਨੇ ਪੁੱਤ ਮਾਂ ਦੇ ਫੜਾਰੇ ਮਾਂ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਬਣੇ ਪਏ ਨੇ ਵੀ ਕੀ
मैं देखा
ਹਾਂਜੀ ਚਲੋ।
ਕਹੀਏ।
बाप मेरा नहीं है जी।
ਪਾ ਦਿੰਦੇ ਮੈਂ ਕੋਈ ਨਾ, ਪਹਿਲਾਂ ਸੰਗਲ ਖੋਲ ਦੀ। ਸੋਨੀ ਕਿਵੇਂ ਵੀਰੇ, ਆ ਕਿਹੜੀ ਚਾਬੀ ਲੱਗੂਗੀ?
हाँ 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 पता नहीं जी, मेरा नहीं है जी।
ਆਈ ਲੱਗਣਾ।
ਲੈ ਸੋਨੀ,
एन मारा जी मेरे ठीक।
ਕੋਈ ਨਾ ਕਰਾਂਗੇ ਲੋਟ ਇਹਨੂੰ ਜਿਹਨੇ ਮਾਰਿਆ ਮੇਰੇ ਵੀਰੇ ਦੇ ਨਾ।
ये नहीं खुलने वाला तुमना पऊगा,
ਮੇਰੇ ਵੀਰੇ ਦੇ ਕਿਹੜਾ ਮਾਰੂ ਸੋਨੀ ਵੀਰੇ ਤੇ ਮੇਰੇ ਦੇ ਹੈ।
नहीं खुलने वाला।
ਪਹਿਲਾਂ ਇੱਧਰਲਾ ਖੋਲ ਲਿਆ।
चाबी आना जाली का यार मेरा है कले कले चीज लाई थी बेले ला चीज के मार हड़म्बे के मार हम लगा दी पे। ये बिंदर का भाई है, बिंदर का। अच्छा क्या कौन का बोतल लाख ला दिया देखा अनु जाट गया वो जा जा जा
ਇੱਕ ਸੰਗਲ ਤਾਂ ਇੱਧਰ ਲਾਇਆ ਹੋਇਆ ਜਿੰਦਾ, ਇੱਕ ਉਧਰ। ਇੰਨਾ ਮੋਟਾ ਸੰਗਲ ਮੱਝਾਂ ਵਾਲਾ ਬਾਈ ਦੇ ਗਿੱਟੇ ਤੇ ਲੱਗਿਆ ਹੋਇਆ।
हाँ ड्यूटी तेरा नहीं ज्यादा कैची बड़ा है।
ਦਸ ਸਾਲ ਪਹਿਲਾਂ ਬੰਨਿਆ ਸੀ, ਜਦੋਂ ਪਹਿਲਾਂ ਲੈ ਕੇ ਗਏ ਆ ਉਦੋਂ ਅੱਠ ਦਸ ਸਾਲ ਹੋ ਗਏ ਸੀ ਬੰਨੇ ਨੂੰ, ਆ ਹੁਣ ਫਿਰ ਸਾਲ ਹੋ ਗਿਆ।
आंधी का तिरानवे ला दे तिरानवे का तिरानवे का
ਸੋਨੀ ਦੇ ਗਿੱਟੇ ਦੇ ਉੱਤੇ ਲੱਗਿਆ ਹੋਇਆ ਹੀ ਜਿੰਦਾ
ये मेरा नहीं है। तू लेगा चाबी
ਆਪਣੇ ਆਪ ਹੀ
कौन का बैटरी कमानी है।
ਇਹਦੀ ਦਾਸਤਾਂ ਬਿਆਨ ਕਰਦਾ। ਸੋਨੀ ਦੇ ਡੋਲਿਆਂ ਤੇ ਬਣੇ ਹੋਏ ਸੱਪ, ਇੱਧਰ ਬਾਜ, ਇਹ ਵੀ ਬਿਆਨ ਕਰਦੇ ਆ ਵੀ ਇਹ ਗੱਭਰੂ ਕਿਸੇ ਟਾਈਮ ਪੂਰਾ ਚੋਬਰ ਸੀ, ਕਿਸੇ ਟਾਈਮ ਪੂਰਾ
तो दो आए बाबे वो नहीं पहले तो है बिल्ले ने बाहर दो गए तने एक का
ਹੁੰਦੜ ਹੇਲ ਤੇ ਸ਼ਕੀਨ ਸੀ।
दो मैं जी
ਪੜਿਆ ਕਿੰਨਾ ਬਾਈ ਇਹ? ਅੱਠ ਪੜਿਆ ਹੋਇਆ।
नहीं हिबे
ਬਸ ਇੱਕ ਹੈਰੀਡਿਟੀ ਜਿਹੜੀ ਪ੍ਰੋਬਲਮ ਸੀ ਬਲੱਡ ਦੇ ਵਿੱਚ ਹੀ ਇਹਨਾਂ ਨੂੰ ਕੋਈ ਆਈ ਆ।
जिन्ना अंदर करना करना ये बाबा था बीच नाला का जो लोग मारते हैं तो कैंप लगता है वोट लाए थे ए जो तो है
ਦੋ ਭਰਾ, ਕਿਉਂਕਿ ਮਾਂ ਵੀ ਰੱਬ ਦੀ ਭਗਤਣੀ ਆ, ਸਿੱਧੀ ਰੱਬ ਦੀ ਦਿੱਤੀਆਂ ਖਾਣ ਵਾਲੀ ਆ, ਤੇ ਗਾਂਹ ਬੱਚਿਆਂ ਨੂੰ ਵੀ ਸੇਮ ਉਹੀ ਪ੍ਰੋਬਲਮ। ਕੈਂਪ ਤੇ ਹੀ ਹੁਣ ਜਾਇਆ ਕਰਨਾ ਆਪਾਂ, ਕੈਂਪ ਲਾਇਆ ਕਰਨਾ ਆਪਾਂ। ਸੋਨੀ ਹੈ ਸੋਨੀ?
मेरी लात नहीं पूरे टूट गए सब पूरे।
अबे हिंदी क्यों बोल रहा है तू? टूट कैसे गए?
ए जग बनी आता दो रुपए का
ਜਗਬਾਣੀ ਪੜਦਾ ਤੂੰ?
मैं जी कभी कभी पढ़ लेता है।
ਬਸ ਸੋਨੀ ਤੇਰੇ ਪੰਜਾਹ ਨੰਬਰ ਚਾਬੀ ਲੱਗਣੀ ਹੈ ਇੱਥੇ। ਹੈਗੀ ਪੰਜਾਹ ਨੰਬਰ?
नहीं है जी
ਹਾਂਜੀ ਤੂੰ ਲਾ ਲਾ ਲਾ।
लेंच दे
ਇੱਥੇ ਪੰਜਾਹ ਲਿਖਿਆ ਹੋਇਆ ਇਹਨਾਂ ਨੇ, ਆਹ ਜਿੰਦੇ ਤੇ ਲਿਖਿਆ ਹੋਇਆ ਪੰਜਾਹ।
बाप एक करोड़ रुपया लगा सारी दौलत लगा जाके सेंट पड़ता
ਕੌਣ ਲੈ ਗਿਆ? ਹੂੰ ਉਹ ਸੁਣੀ
यही नंबर ले
ਇਹ ਤਾਂ ਰੋਟੀ ਤਾਂ ਨਹੀਂ।
कांटा लाओ
ਲਿਆ ਚੱਕ ਕੇ ਕਟਰ
मैं तो बीमार रहता था, ठीक है। उसे दवाई उठ वाणी रोपड़ भी पहली बार तैयार रख
ਉਹ ਬਸ ਸਾਡੀ ਤਾਂ ਖਾਣ ਦਾ।
करा मैं देता ही हूँ। हाँ कुड़िया ठीक पहले आधा पढ़ पढ़ दिया आधा फिर पढ़ चल पाओ।
ਇੱਥੋਂ। ਇਹ ਬਾਈ
फौज लेके आना, फौज दिल्ली से
ਜਰਮਨ ਤੋਂ ਸੀਗਾ ਸਾਡੀ ਟੀਮ ਦਾ ਮੈਂਬਰ ਬਾਈ ਇੱਕ, ਉਹਨੇ ਸਾਨੂੰ ਆ ਕਟਰ ਭੇਜਿਆ ਸੀਗਾ ਤੇ ਇਹ ਕਟਰ ਨਾਲ ਅਸੀਂ ਹੁਣ ਤੱਕ ਸੈਂਕੜੇ ਸੰਗਲ ਵੱਢ ਚੁੱਕੇ ਆ।
थोड़ा बढ़ ओहो इतना बढ़
ਬੋਲੇ ਸੋ ਨਿਹਾਲ। ਤੇ ਅੱਜ ਇਹ ਸੋਨੀ ਵੀਰੇ ਦੇ ਵੀ ਗਿੱਟਿਆਂ ਨੂੰ ਲੱਗਿਆ ਹੋਇਆ ਸੰਗਲ ਉੱਥੇ ਜਿੰਦਾ ਪਿਆ ਸੀ, ਚੱਕ ਲਈ।
काकी का
ਤੇ ਆ ਚਾਬੀ ਇਹਦੀ ਦੇਖ ਲੈ ਕਿਹੜੀ ਦੂਜੀ, ਇਹਨਾਂ ਨੂੰ ਮੋੜ ਦੇ, ਕਿਸੇ ਹੋਰ ਜਿੰਦੇ ਦੀ ਹੋਊਗੀ। ਬਈ ਆ ਚਾਬੀਆਂ ਸਾਡੀ ਤੁਹਾਡੀ ਜਿਹੜੀ ਹੈਗੀ ਹੈ ਨਾ, ਕਿਸੇ ਹੋਰ ਜਿੰਦੇ ਦੀ ਆ, ਇਹਦੀ ਨਹੀਂ ਹੈਗੀ।
ਕੋਈ ਗੱਲ ਨਹੀਂ।
चाय
ਤੇ ਸਾਡੇ ਕੋਲੇ ਟੰਨਾਂ ਦੇ ਟੰਨ ਸੰਗਲ ਭਰੇ ਪਏ ਆ ਪੇਟੀਆਂ ਦੇ ਵਿੱਚ, ਕਿਉਂਕਿ ਜਦੋਂ ਦੀ ਵਾਹਿਗੁਰੂ ਜੀ ਨੇ ਸੇਵਾ ਬਖਸ਼ੀ ਆ, ਸੈਂਕੜੇ ਹੀ ਵੀਰਾਂ ਦੀਆਂ
ऐसे खड़ा है ये आना इस फ्री है गुनगुना मैं दूंगा, मेरा यही है तुम्हें ये पालन
ਲੱਤਾਂ ਬਾਹਾਂ ਤੋਂ ਸੰਗਲ ਖੋਲ ਚੁੱਕੇ ਆ। ਚਲ ਆ ਚੱਲੀਏ।
हटा देना।
ਹਾਂ ਠੀਕ ਆ, ਠੀਕ ਆ। ਆ ਬੇਬੇ ਦੇ ਪੈਰੀਆਂ ਹੱਥ ਲਾ ਦੇ, ਲਾ ਦੇ ਬੇਬੇ, ਪੈਰੀਆਂ ਹੱਥ ਲਾ ਬੇਬੇ ਦੇ ਪੈਰੀਆਂ ਹੱਥ ਲਾ।
माफ कर रहा है भाई।
ਹਾਂ ਕਹਿ ਮਾਫ ਕਰਦੀ ਬੇਬੇ, ਲਾ ਦੇ ਇੱਕ ਮੇਰੀ ਭਰਾ ਨਹੀਂ ਮੇਰਾ।
ओ नहीं मैं तो उठ जाता बाबा। ठीक मैं नहीं लाने वाला है।
ਅਰੇ ਮੈਂ ਵੀ ਲਾਉਣਾ, ਅਰੇ ਅਰੇ ਮੈਂ ਵੀ ਲਾ ਦੇ, ਐ ਤੂੰ ਵੀ ਲਾ ਦੇ, ਲਾ ਦੇ ਨਾ, ਲਾ ਦੇ,
दे भी माई, तूने मेरे को ना कोई सब्जी दी ना मेरे को बात की, मैं आप ही पका लूं।
ਅਬ ਅਬ ਬਾਈ ਪਕਾ ਦਿਆ ਕਰੂ। ਹਾਂ,
ਪੈਰੀਆਂ ਹੱਥ ਲਾ ਦੇ,
जिथे इन्ने चले गए वो भी सही, मैं नहीं लाने वाला है।
ਪੈਰੀਆਂ ਹੱਥ ਲਾ ਦੇ, ਪੈਰੀਆਂ ਹੱਥ ਲਾ ਦੇ। ਚੰਗਾ ਚੰਗਾ ਬੇਬੇ ਮੈਂ ਚੱਲਿਆ, ਕਹਿ ਦੇ ਕਿ ਬੇਬੇ ਮੈਂ ਚੱਲਿਆ।
ਚੱਲ ਕੋਈ ਨਾ ਪੁੱਤ। ਹਾਂ।
क्यों ला दिए?
ਯਾਰ ਸੋਨੀ ਭਰਾ ਨਹੀਂ ਮੇਰਾ ਤੂੰ, ਉਹ ਵੀਰਾ ਨਹੀਂ ਮੇਰਾ ਤੂੰ,
कहना देना था कुछ ऐम ही देना है, मैं मेरा रिश्ता है।
ਭਰਾ ਨਹੀਂ ਮੇਰਾ ਤੂੰ। ਹੈ ਸੋਨੀ
आप प्रॉपर्टी सारी गवर्नमेंट को दे रहा है, पच्चीस हजार रुपया दे देना। क्या देना था या कुछ मैंने
ਹਿੰਦੀ ਕਾਹਤੋਂ ਬੋਲਣ ਲੱਗ ਗਿਆ ਹੈ ਸੋਨੀ? ਤੂੰ ਤਾਂ ਪੰਜਾਬੀ ਬੋਲਦਾ। ਆਇਆ ਸੋਨੀ ਇੱਥੇ ਬਹਿਣਾ ਪਿੱਛੇ ਚੜ ਜਾ
पापे को बुलाना, वो कह देना वहां ले देना दिल्ली।
ਛਤਰੀ ਚੱਕ।
ਤੇ ਅੱਜ ਸੋਨੀ ਵੀਰੇ ਨੂੰ ਬਲਵੀਰ ਸਿੰਘ ਗਰੇਵਾਲ ਅੱਜ ਸਾਡੇ ਨਾਲ ਵੀਰ ਫੇਰ ਸੁਪਨਿਆਂ ਦੇ ਘਰ ਚੱਲਿਆ। ਤੁਸੀਂ ਦੇਖੋ ਪਿਛਲੇ ਇੱਕ ਸਾਲ ਤੋਂ ਵੀਰੇ ਦੇ ਕੀ ਹਾਲਾਤ ਬਣੇ ਹੋਏ ਆ। ਔਰ ਯਾਰ ਸਾਡੇ ਕੋਲੇ ਵੀਰਾ ਰਹਿੰਦਾ ਸੀ, ਪੂਰੀ ਵਧੀਆ ਸੇਵਾ ਕਰਾਉਂਦਾ ਸੀ।
एयरपोर्ट सब उड़ा दीजिए।
ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਚੱਲ ਜੇ ਕੋਈ ਡਿੱਗ ਪਿਆ ਬਾਈ, ਉਹਨੂੰ ਉਠਾ ਕੇ ਆਪਾਂ ਖੜਾ ਕਰੀਏ।
चक्का जाम
ਚਲੋ ਜੇ ਆਪਾਂ ਉਠਾ ਕੇ ਖੜਾ ਨਹੀਂ ਕਰ ਸਕਦੇ, ਫਿਰ ਜੇ ਕੋਈ ਹੋਰ ਮਦਦ ਕਰ ਰਿਹਾ,
उड़ा देगा। मैं किसी के वोट पाने वाला ना, मैं वोट पाऊंगा किसी को।
ਉਦੋਂ ਬਾਅਦ ਤੱਕ ਘੱਟੋ ਘੱਟ ਫਿਰ ਸਾਥ ਦਿਓ।
मोटरसाइकिल वाले कांग्रेस से बिजली का हटा दिया।
ਪਰ ਅੱਜ ਵਕਤ ਇਸ ਤਰ੍ਹਾਂ ਦਾ ਚੱਲਦਾ ਭਾਈ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਸੋ ਨਿਹਾਲ। ਅੱਜ ਬਲਵੀਰ ਸਿੰਘ ਸੋਨੀ ਗਰੇਵਾਲ ਵਾਪਸ Manukhta di sewa ਪਰਿਵਾਰ ਦੇ ਸੁਪਨਿਆਂ ਦੇ ਘਰ ਚ ਆ ਗਿਆ। ਸੋਨੀ ਇੱਧਰ ਆਇਆ, ਨਹਾਉਣਾ ਆਪਾਂ ਇੱਧਰ। ਤੇ ਅੱਜ ਸੋਨੀ ਵੀਰ ਦੀ ਦੁਬਾਰਾ ਫੇਰ ਤੋਂ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇ, ਤੰਦਰੁਸਤੀ ਨਾਲ ਭਰ ਜਾਵੇ, ਤੁਸੀਂ ਸਾਰੇ ਅਰਦਾਸ ਕਰਿਓ। ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਖੇੜੀ ਝਮੇੜੀ, ਝਮੇੜੀ ਪਿੰਡ ਹੈ। ਝਮੇੜੀ ਪਿੰਡ ਦੇ ਜਿਹੜੇ ਘਰ ਦੇ ਬਾਹਰ ਖੜੇ ਆ, ਇੱਥੇ ਅਸੀਂ ਕਰੀਬ ਅੱਜ ਤੋਂ ਢਾਈ ਸਾਲ ਪਹਿਲਾਂ ਇੱਕ ਪੰਜ ਵੀਹ ਸੌ ਤੇਈ ਨੂੰ ਇੱਕ ਵੀਰ ਨੂੰ ਲੈ ਕੇ ਗਏ ਸੀ ਸੋਨੀ ਗਰੇਵਾਲ ਨੂੰ। ਸੰਗਲ ਨਾਲ ਬੰਨਿਆ ਹੋਇਆ ਸੀ ਵੀਰਾ ਘਰੇ, ਦਸ ਬਾਰਾਂ ਸਾਲ ਹੋ ਗਏ ਸੰਗਲ ਨਾਲ ਬੰਨੇ ਨੂੰ। ਮੈਂਟਲੀ ਹੋ ਗਿਆ ਸੀ, ਲੜਾਈ ਹੋ ਪਈ ਸੀ, ਸਿਰ 'ਤੇ ਸੱਟ ਲੱਗੀ ਸੀ ਇਹਦੇ, ਉਹਦੇ ਨਾਲ ਉਸ ਤੋਂ ਬਾਅਦ ਦਿਮਾਗੀ ਅਪਸੈਟ ਹੋ ਗਿਆ ਸੀ। ਪਿੰਡ 'ਚ ਭੰਨ ਤੋੜ, ਕੱਪੜੇ ਲਾਹ ਦਿੰਦਾ ਸੀ, ਤੁਰਿਆ ਫਿਰਦਾ ਸੀ, ਕਿਤੇ ਕਿਸੇ ਦੇ ਘਰੇ ਵੜ ਗਿਆ, ਕਿਤੇ ਕਿਸੇ ਦੇ। ਫਿਰ ਅਖੀਰ ਨੂੰ ਮਾਂ ਨੇ ਸੰਗਲ ਨਾਲ ਬੰਨ ਲਿਆ ਸੀ। ਬਾਪ ਇਸੇ ਪਿੰਡ ਦਾ ਸਰਪੰਚ ਰਿਹਾ ਕਿਸੇ ਟਾਈਮ, ਇਹਨਾਂ ਦੇ ਪਿਤਾ ਜੀ ਬਲਵੀਰ ਸਿੰਘ ਸੋਨੀ ਗਰੇਵਾਲ ਨਾਮ ਆ ਵੀਰ ਦਾ। ਪਰ ਅੱਜ ਸੋਨੀ ਗਰੇਵਾਲ ਵੀਰ ਦੀ ਦੁਬਾਰਾ ਹਾਲਤ ਦਿਖਾਉਨੇ ਆ, ਕਿਉਂਕਿ ਸਾਡੇ ਕੋਲੇ ਵੀਰਾ ਇੱਕ ਪੰਜ ਵੀਹ ਸੌ ਤੇਈ ਨੂੰ ਆਇਆ ਸੀ ਤੇ ਉੱਨੀ ਸੱਤ ਵੀਹ ਸੌ ਚੌਵੀ ਨੂੰ ਕਰੀਬ ਇੱਕ ਸਾਲ ਤੇ ਦੋ ਮਹੀਨੇ ਸਾਡੇ ਕੋਲ ਰਿਹਾ ਵੀਰਾ। ਬਿਲਕੁਲ ਠੀਕ ਹੋ ਗਿਆ ਸੀ, ਸਾਡੇ ਨਾਲ ਸੇਵਾ ਕਰਾਉਂਦਾ ਸੀ ਉੱਥੇ, ਬਿਲਕੁਲ ਤੰਦਰੁਸਤ ਸੀ, ਨਾਰਮਲ, ਸਾਡੇ ਨਾਲ ਵਧੀਆ ਕੱਪੜਿਆਂ ਦੀ ਸੇਵਾ ਕਰਾਉਂਦਾ ਸੀ, ਭਾਂਡਿਆਂ ਦੀ ਸੇਵਾ ਕਰਾਉਂਦਾ ਸੀ। ਫਿਰ ਇਹਦਾ ਭਰਾ ਜਾ ਕੇ ਤੇ ਪਿੰਡ ਦੇ ਪਤਵੰਤੇ ਸੱਜਣ ਜਾ ਕੇ ਲੈ ਆਏ ਸਾਡੇ ਕੋਲੋਂ, ਕਹਿੰਦੇ ਵੀ ਹੁਣ ਠੀਕ ਆ, ਵੀ ਹੁਣ ਅਸੀਂ ਘਰੇ ਕੰਮ ਕਾਰ ਕਰਾਊ ਸਾਡੇ ਨਾਲ। ਤਾਂ ਦੁਬਾਰਾ ਇਹ ਕੁਝ ਕੁ ਸਮਾਂ ਤਾਂ ਦਵਾਈ ਲੈਂਦੇ ਰਹੇ, ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਇਹਦੀ ਦਵਾਈ ਨਾ ਬੰਦ ਕਰਿਓ। ਉਸ ਤੋਂ ਬਾਅਦ ਘਰੇ ਭਰਾ ਵੀ ਥੋੜਾ ਸਿੱਧਾ ਹੀ ਆ, ਤੇ ਜਿਹੜਾ ਚੰਗਾ ਭਲਾ ਵਾ ਭਰਾ ਉਹ ਵਰਤਦਾ ਨਹੀਂਗਾ, ਤੇ ਮਾਂ ਵੀ ਰੱਬ ਦੀ ਭਗਤਣੀ ਹੋਈ ਆ। ਉਦੋਂ ਬਾਅਦ ਨਾ ਇਹਨੇ ਦਵਾਈ ਖਾਧੀ, ਸਾਡੇ ਕੋਲੋਂ ਜਾਂਦੇ ਸੀ ਦਵਾਈ ਲੈ ਆਉਂਦੇ ਸੀ, ਮੁੜ ਕੇ ਹੌਲੀ ਹੌਲੀ ਦਵਾਈ ਲਿਆਉਣੀ ਵੀ ਬੰਦ ਕਰਤੀ। ਹੁਣ ਸਾਨੂੰ ਪਿਛਲੇ ਸਮੇਂ ਤੋਂ ਪਤਾ ਲੱਗ ਰਿਹਾ ਸੀਗਾ ਵੀ ਸੋਨੀ ਨੂੰ ਫੇਰ ਸੰਗਲ ਨਾਲ ਬੰਨਿਆ ਹੋਇਆ। ਇਹ ਸਾਡੇ ਟੀਮ ਦੇ ਮੈਂਬਰ ਨੇ ਹਰਪ੍ਰੀਤ ਸਿੰਘ ਗਰੇਵਾਲ, ਵੀਰ ਦਾ ਪਿੰਡ ਆ ਨਾਲ ਹੀ ਬੀਲਾ, ਤੇ ਇਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਪਿੰਡ ਵਾਲਿਆਂ ਦੇ ਫੋਨ ਆਉਣ ਲੱਗ ਗਏ ਸਾਨੂੰ ਵੀ ਦੁਬਾਰਾ ਫੇਰ ਉਸੇ ਹਾਲਾਤ ਦੇ ਵਿੱਚ ਆ, ਤੁਸੀਂ ਆ ਕੇ ਲੈ ਕੇ ਜਾਓ। ਤਾਂ ਅੱਜ ਅਸੀਂ ਇੱਥੇ ਪਹੁੰਚੇ ਆ ਝਮੇ।